ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ। ਤੁਹਾਨੂੰ ਦੱਸ ਦਈਏ ਕਿ ਜਿੱਥੇ ਕਿ ਸਾਉਣ ਮਹੀਨੇ ਦੀਆਂ ਬਰਸਾਤਾਂ ਨੇ ਗਰਮੀ ਤੋਂ ਰਾਹਤ ਤਾਂ ਦਿੱਤੀ, ਉੱਥੇ ਹੀ ਬਹੁਤ ਸਾਰੇ ਗਰੀਬ ਘਰਾਂ ਦੀਆਂ ਛੱਤਾਂ ਚੋ ਪਈਆਂ ਤੇ ਬਹੁਤ ਸਾਰੇ ਗਰੀਬ ਘਰਾਂ ਦੀਆਂ ਛੱਤਾਂ ਜਿਹੜੀਆਂ ਨੇ ਉਹ ਢਹਿ ਕੇ ਅੰਦਰ ਵੀ ਡਿੱਗ ਪਈਆਂ, ਜਿਹਦੇ ਨਾਲ ਬਹੁਤ ਸਾਰੇ ਕਈ ਲੋਕਾਂ ਦੇ ਜਿਹੜੇ ਆ ਵੱਡੇ ਨੁਕਸਾਨ ਹੋਏ ਤੇ ਕਈ ਲੋਕਾਂ ਦੇ ਜੀਅ ਜਿਹੜੇ ਨੇ ਉਹ ਥੱਲੇ ਵੀ ਆ ਗਏ। ਇਸੇ ਤਰ੍ਹਾਂ ਦੀ ਇੱਕ ਜਿਹੜੀ ਏ ਉਹ ਖਬਰ ਨਿਕਲ ਕੇ ਬੋਦੀ ਦੀ ਖੂਹੀ ਬਟਾਲਾ ਤੋਂ ਵੀ ਸਾਹਮਣੇ ਆਉਂਦੀ ਹੈ, ਜਿੱਥੇ ਕਿ ਇੱਕ ਪਰਿਵਾਰ ਇਸ ਘਰ ਦੇ ਵਿੱਚ ਰਹਿ ਰਿਹਾ ਸੀ। ਹਾਲਾਂਕਿ ਤੁਸੀਂ ਤਸਵੀਰਾਂ ਦੇਖਦੇ ਪਏ ਹੋ ਕਿ ਇਹ ਘਰ ਇੱਕ ਜੋ ਕਿ ਲੈਂਟਰ ਵਾਲਾ ਘਰ ਹੈ ਤੇ ਲੈਂਟਰ ਕੁਝ ਜ਼ਿਆਦਾ ਪੁਰਾਣਾ ਹੋਣ ਕਰਕੇ ਇਹ ਲੈਂਟਰ ਬਰਸਾਤਾਂ ਦੇ ਵਿੱਚ ਸੁੱਤੇ ਪਏ ਬੱਚਿਆਂ ਦੇ ਉੱਤੇ ਡਿੱਗ ਪੈਂਦਾ ਹੈ, ਜਿਹਦੇ 'ਚ ਦੱਸਿਆ ਜਾ ਰਿਹਾ ਕਿ ਬਾਕੀ ਜੀਅ ਤਾਂ ਸੇਫ ਰਹੇ ਪਰ ਇੱਕ ਬੱਚੇ ਦੇ ਸੱਟਾਂ ਲੱਗ ਗਈਆਂ ਸੀ। ਨਾਲ ਦੀ ਨਾਲ ਉਹਨਾਂ ਨੇ ਕਿਹਾ ਵੀ ਗਰੀਬੀ ਦੇ ਨਾਲ ਜਿਹੜਾ ਆ ਉਹ ਜੂਝਦੇ ਪਏ ਸੀ, ਜਿਹਦੇ ਕਰਕੇ ਸਮਾਨ ਵੀ ਕਾਫੀ ਜ਼ਿਆਦਾ ਟੁੱਟ ਭੱਜ ਹੋ ਗਿਆ ਤੇ ਕਾਫੀ ਵੱਡਾ ਨੁਕਸਾਨ ਇਸ ਗਰੀਬ ਦਾ ਹੋ ਗਿਆ, ਜਿਹਦੇ ਨਾਲ ਗਰੀਬ ਹੋਰ ਵੀ ਜ਼ਿਆਦਾ ਦੱਬਿਆ ਗਿਆ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਇਸ ਲੈਂਟਰ ਦੇ ਹਾਲਾਤ, ਪੂਰੇ ਦਾ ਪੂਰਾ ਲੈਂਟਰ ਜਿਹੜਾ ਆ ਉਹ ਸਰੀਏ ਤੋਂ ਥੱਲੜਾ ਹਿੱਸਾ ਡਿੱਗ ਪਿਆ ਹੈ, ਜਿਹਦੇ ਨਾਲ ਸਮਾਨ ਦਾ ਨੁਕਸਾਨ ਦੇ ਨਾਲ ਨਾਲ ਬੱਚੇ ਦਾ ਵੀ ਸੱਟਾਂ ਲੱਗਣ ਦਾ ਨੁਕਸਾਨ ਜਿਹੜਾ ਆ ਸਾਹਮਣੇ ਆਇਆ ਹੈ। ਤੇ ਇਹ ਗਰੀਬ ਨੇ ਜਿਹੜਾ ਆ ਉਹ ਗੁਹਾਰ ਲਗਾਈ ਹੈ ਸਰਕਾਰ ਨੂੰ ਕਿ ਸਰਕਾਰ ਉਹਨਾਂ ਨੂੰ ਕੁਝ ਨਾ ਕੁਝ ਮੁਆਵਜ਼ਾ ਦੇਵੇ ਤਾਂ ਕਿ ਉਹ ਆਪਣੀ ਛੱਤ ਠੀਕ ਕਰਵਾ ਲੈਣ, ਤਾਂ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚਿਆਂ ਨੂੰ ਸੇਫ ਰੱਖ ਸਕਣ ਤੇ ਆਪਣੇ ਬੱਚਿਆਂ ਦੀ ਸੇਫਟੀ ਦੇ ਲਈ ਸੋਚ ਸਕਣ। ਤੇ ਉਹਨਾਂ ਨਾਲ ਦੀ ਨਾਲ ਸਮਾਜ ਦੇ ਵਿੱਚ ਜਿਹੜੇ ਸੇਵਾ ਕਰਦੇ ਨੇ, ਸਮਾਜ ਸੇਵੀ ਨੇ, ਉਹਨਾਂ ਨੂੰ ਵੀ ਗੁਹਾਰ ਲਗਾਈ ਆ ਕਿ ਜੇਕਰ ਸਰਕਾਰ ਮੈਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਹੈਲਪ ਨਹੀਂ ਕਰਦੀ, ਉੱਥੇ ਜਿਹੜਾ ਆ ਉਹ ਸਮਾਜ ਸੇਵੀ ਅੱਗੇ ਵੱਧ ਕੇ ਇਸ ਗਰੀਬ ਵੀਰ ਦੀ ਜਿਹੜੀ ਏ ਮਦਦ ਕਰ ਸਕਦੇ ਨੇ ਤੇ ਇਸ ਵੀਰ ਦੀ ਮਦਦ ਕਰ ਸਕਦੇ ਹੋ ਤੁਸੀਂ। ਬੋਦੀ ਦੀ ਖੂਹੀ ਬਟਾਲਾ ਤੋਂ ਇਹ ਵੀਰ ਦੱਸਿਆ ਜਾ ਰਿਹਾ ਆ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਘਰ ਦੇ ਜਿਹੜੇ ਨੇ ਬੁਰੇ ਹਾਲਾਤ ਹੋ ਚੁੱਕੇ ਨੇ। ਤੁਸੀਂ ਕੀ ਕਹਿਣਾ ਚਾਹੋਗੇ ਐਸੇ ਵੀਰਾਂ ਵਾਸਤੇ? ਜੇਕਰ ਮਦਦ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਸਕਦੇ ਹੋ ਤਾਂ ਕਿ ਇਹ ਕਿਸੇ ਸਮਾਜ ਸੇਵੀ ਸੱਜਣਾ ਤੱਕ ਪਹੁੰਚ ਸਕੇ ਤੇ ਇਸ ਵੀਰ ਦੀ ਮਦਦ ਹੋ ਸਕੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, Vicky Malik ਦੀ ਬਟਾਲਾ ਤੋਂ ਇਹ ਰਿਪੋਰਟ।
ਜਸਪਾਲ ਜੀ।
ਜਸਪਾਲ ਜੀ, ਕੀ ਹੋਇਆ?
ਮੇਰਾ ਜੀ ਕਮਰਾ ਬਰਦਾਸ਼ਤ ਨਾਲ ਡਿੱਗ ਪਿਆ ਤੇ ਬੱਚਾ ਇੱਕ ਥੱਲੇ, ਉਹਨੂੰ ਸੱਟ ਲੱਗੀ ਹੈ ਤੇ ਬਾਕੀ ਸਮਾਨ ਦਾ ਮਟੀਰੀਅਲ ਬਹੁਤ ਮੇਰਾ ਟੁੱਟਾ ਹੈ ਤੇ ਨੁਕਸਾਨ ਮੇਰਾ ਹੋ ਗਿਆ, ਮੇਰਾ ਕੋਈ ਹੈ ਨਹੀਂ।
ਕਿੰਨੀ ਕੁ ਛੱਤ ਕਮਜ਼ੋਰ ਆ?
ਛੱਤ ਤੇ ਜਿਹੜੀ ਬਾਕੀ ਬਚੀ ਉਹ ਵੀ ਡਿੱਗਣ ਦੀ ਤਰ੍ਹਾਂ ਲਾਈ ਦੀ ਆ ਮੈਂ, ਬਾਕੀ ਲੈਂਟਰ ਤੇ ਜੰਗਾਲ ਲੱਗਾ ਖਾਧਾ ਜਾਂਦਾ, ਸਰੀਏ ਸਮੇਤ ਥੱਲੇ ਡਿੱਗੀ ਜਾਂਦਾ।
ਤੇ ਕਿੰਨੇ ਜੀ ਉਹ ਘਰ ਚ ਰਹਿੰਦੇ?
ਜੀ ਅਸੀਂ ਚਾਰ ਜੀ ਹਾਂ।
ਦੋ ਬੱਚੇ ਵਿਆਹੇ।
ਚਾਰ ਜੀ ਜੇ, ਇੱਕ ਕਾਕਾ, ਇੱਕ ਮੈਂ, ਇੱਕ ਮੇਰੀ ਗੁੱਡੀ, ਇੱਕ ਮੇਰੇ ਘਰ ਦੇ, ਚਾਰ ਜੀ ਹਾਂ।
ਤੇ ਸਾਰੇ ਇੱਥੇ ਰਹਿੰਦੇ?
ਸਾਰੇ ਕਿਤੇ ਰਹਿੰਦੇ, ਸੌਂਦੇ ਹੀ ਇੱਥੇ ਜਿੱਥੇ ਡਿੱਗਾ ਜੀ। ਹਾਂਜੀ।
ਤੇ ਫਿਰ ਰਸੋਈ ਕਿਸ ਤਰ੍ਹਾਂ ਚੱਲਦੀ?
ਰਸੋਈ ਸਾਡੀ ਆਈ ਨਹੀਂ, ਕਮਰਾ ਹੀ ਹੈ।
ਚੁੱਪ ਤੋਂ ਕਰੋ।
ਰਸੋਈ ਨਹੀਂ ਭਾਜੀ ਸਾਡੀ, ਕਮਰਾ ਹੀ ਹੈ। ਇੱਥੇ ਹੀ ਰੋਟੀ ਪਾਣੀ ਪਕਾਉਂਦੇ ਹਾਂ, ਇਹੀ ਖਾਂਦੇ ਹਾਂ, ਇੱਥੇ ਸੌਂਦੇ ਹਾਂ। ਸਾਡੀ ਰਸੋਈ ਨਹੀਂ ਹੈਗੀ।
ਕਿੰਨਾ ਕੁ ਰਿਸਕ ਹੁੰਦਾ ਰਾਤ?
ਰਿਕਸ ਭਾਈ ਅਸੀਂ ਤੇ ਦਿਨ ਜਿੱਦਾਂ ਦੀ ਡਿੱਗਾ ਸੀ ਤੇ ਤਿੰਨ ਦਿਨ, 2-3 ਦਿਨ ਹੋਏ ਜਿੱਦਾਂ ਦੀ ਡਿੱਗੀ ਬਰਸਾਤ ਨਾਲ, ਅਸੀਂ ਤੇ ਦਿਨ ਰਾਤ ਰੋ ਕੇ ਲੰਘਾ ਦਿੰਦੇ ਹਾਂ। ਦਿਨੇ ਦਿਨ ਰਾਤ ਪੈਂਦੀ ਤੇ ਬਾਹਰ ਬਹਿ ਜਾਂਦੇ ਹਾਂ, ਦਿਨ ਚੜ੍ਹਦਾ ਤੇ ਫਿਰ ਤੁਰ ਕੇ ਲੰਘਾ ਦਿੰਦੇ ਹਾਂ। ਕੀ ਕਰੀਏ? ਕੰਮ ਮੇਰਾ ਰਕਸ਼ਾ ਗਵਾਚ ਗਿਆ, ਰਕਸ਼ਾ ਪਾਉਂਦਾ ਮੇਰੇ ਤੇ 7-8 ਮਹੀਨੇ ਰਕਸ਼ਾ ਗਵਾਚ ਗਿਆ। ਮੈਨੂੰ ਟੀਬੀ ਦੋ ਵਾਰੀ ਹੋ ਗਈ ਹੈ, ਮੈਂ ਤੇ ਤੁਰਨ ਫਿਰਨ ਜੋਗਾ ਵੀ ਨਹੀਂ ਹੈਗਾ।
ਕਿੰਨੇ ਜਣੇ ਫਿਰ ਛੱਤ ਦੇ ਰਹਿੰਦੇ ਹੋ ਤੇ ਗੁਜ਼ਾਰਾ ਫਿਰ ਕਿਸ ਤਰ੍ਹਾਂ ਕਰਦੇ?
ਗੁਜ਼ਾਰਾ ਭਾਈ ਇਹੋ ਹੀ ਕਮਰਾ, ਜੇ ਨਾ ਹੀ ਸਾਨੂੰ ਤੇ ਕੋਈ ਜੰਝ ਘਰ ਨਹੀਂ ਤੇ ਕਮਰਾ ਨਹੀਂ ਕੋਈ ਦੇਣ ਡਿਆ, ਕੋਈ ਲੈਣਾ ਦੇਣ ਨਹੀਂ, ਸਾਡੀ ਕਿਤੇ ਕੋਈ ਸੁਣਵਾਈ ਨਹੀਂ ਸਾਡੀ। ਅਸੀਂ ਤੇ ਮਹਾਰਾਜ ਦੇ ਆਸਰੇ ਹੀ ਹਾਂ, ਸੱਚੇ ਪਾਤਸ਼ਾਹ ਜੇ ਦਿਨ ਸਾਡੇ ਹੈਗੇ ਚਾਰ ਤੇ ਠੀਕ ਹੈ, ਅਸੀਂ ਤਾਂ ਉਹਦੇ ਆਸਰੇ ਹੀ।
ਦੱਸੋ ਤੁਸੀਂ।
ਸਾਡੀ ਭਾਜੀ ਕੋਈ ਹੈਲਪ ਨਹੀਂ ਹੈਗੀ। 4-5 ਦਿਨ ਹੋ ਗਿਆ ਕਮਰਾ ਡਿੱਗਾ ਬਰਸਾਤ ਨਾਲ। ਸਾਡੇ ਰਸੋਈ ਨਹੀਂ, ਕੋਈ ਬਾਥਰੂਮ ਨਹੀਂ। ਬੰਦਾ ਮੇਰਾ ਕਮਾਈ ਕਰਨ ਵਾਲਾ ਜਿਹੜਾ, ਉਹ ਬੈਠੇ ਨੂੰ 8-9 ਮਹੀਨੇ ਹੋ ਗਿਆ ਅਤੇ ਮਤਲਬ ਕੋਈ ਜੁਗਾੜ ਹੈ ਨਹੀਂ। ਉਹ ਬੱਚਾ ਛੋਟਾ 18 ਸਾਲ ਦਾ, ਉਹ ਵੀ ਕੋਈ ਕੰਮ ਕਾਰ ਨਹੀਂ ਕਰਦਾ। ਬੇਟੀ ਮੇਰੀ ਜਵਾਨ ਵਿਆਹੀ ਵਿਆਹਣ ਵਾਲੀ ਹੈ, ਪਰ ਹਲੇ ਵੀ ਮਤਲਬ ਘਰੇ ਬੈਠੀ ਹੈ।
ਕਿੰਨਾ ਕੁ ਰਿਸਕੀ ਹੋ ਜਾਂਦਾ ਇੱਥੇ ਰਹਿਣਾ?
ਰਿਸਕ ਬਹੁਤ ਜ਼ਿਆਦਾ ਜੀ ਸਾਨੂੰ। ਸਾਨੂੰ ਤਾਂ ਨਾ ਕਿਤੇ ਰੋਟੀ ਪਕਾਉਣ ਦਾ ਹੁਕਮ ਹੁੰਦਾ ਸੀ, ਯਾਨੀ ਕਿ ਹੁਣ ਵੀ ਨਾ ਉੱਤੇ ਡਿੱਗ ਪਏ, ਕਦੇ ਹੁਣ ਵੀ ਨਾ ਡਿੱਗ ਪਏ।
ਜਦੋਂ ਫਿਰ ਬਰਸਾਤ ਆਉਂਦੀ ਤੇ ਕੀ ਕਰਦੇ ਹੋ?
ਅਸੀਂ ਇੱਦਾਂ ਹੀ ਫਿਰ ਇੱਕ ਕਦੀ ਅੰਦਰ ਕਦੀ ਬਾਹਰ, ਇੱਧਰ ਹੀ ਕਰਦੇ ਰਹਿੰਦੇ ਹਾਂ। ਅੱਜ ਸਵੇਰ ਦੀ ਰੋਟੀ ਨਾਲੇ ਬਣਾਈ, ਸਵੇਰੇ ਮੀਂਹ ਆ ਗਿਆ, ਫਿਰ ਰੋਟੀ ਨਹੀਂ ਬਣਾਈ ਹੈਗੀ।
ਤੇ ਤੁਹਾਨੂੰ ਕੋਈ ਕੱਚੇ ਕੋਠਿਆਂ ਦੀ ਗ੍ਰਾਂਟ ਨਹੀਂ ਮਿਲੀ?
ਨਹੀਂ ਜੀ, ਉਹਦੇ ਵੀ ਤੁਹਾਨੂੰ ਮਤਲਬ ਨਹੀਂ ਮਨਜ਼ੂਰ ਹੋ ਸਕਦੀ ਤੁਹਾਡੀ।
ਕਹਿੰਦੇ ਡਿੱਗੇ ਜਦੋਂ ਫਿਰ ਕੋਈ ਜ਼ਖਮੀ ਵੀ ਹੋਇਆ ਤੁਹਾਡੇ ਘਰ 'ਚ?
ਉਹ ਮੁੰਡੇ ਦੇ ਗੁੱਝੀ ਸੱਟ ਲੱਗੀ ਸੀ, 18 ਸਾਲ ਦਾ ਜਿਹੜਾ।